ਤਾਇਆ ਆਪਣੇ ਭਤੀਜੇ ਨੂੰ ਬੱਚਿਆਂ ਤੋਂ ਵੀ ਵੱਧ ਕੇ ਪਿਆਰ ਕਰਦਾ ਸੀ ਅਤੇ ਉਸ ਦੀ ਹਰ ਖੁਸ਼ੀ ਦਾ ਧਿਆਨ ਰੱਖਦਾ ਸੀ। ਪਿੰਡ ਮਧੀਰ ਗਿੱਦੜਬਾਹਾ ਤੋਂ ਇਹ ਖਬਰ ਸਾਹਮਣੇ ਆਈ, ਜਿੱਥੇ ਇੱਕ ਭਤੀਜੇ ਨੇ ਆਪਣੇ ਤਾਏ ਨੂੰ ਖਤਮ ਕੀਤਾ। ਦੱਸ ਦਈਏ ਕਿ ਮ੍ਰਿਤਕ ਦੇ ਬੈਂਕ ਖਾਤੇ ਦੇ ਵਿੱਚੋਂ ਉਸਨੇ ਪੈਸੇ ਕਢਵਾ ਕੇ ਨਵਾਂ ਆਈਫੋਨ ਵੀ ਲੈ ਲਿਆ। ਇਹ ਥਾਣਾ ਗਿੱਦੜਬਾਹਾ ਦੀ ਪੁਲਿਸ ਨੇ ਨੌਜਵਾਨ ਦੇ ਖਿਲਾਫ ਮਾਮਲਾ ਦਰਜ ਕੀਤਾ, ਜਦੋਂ ਕਿ ਅਜੇ ਉਸ ਦੀ ਗ੍ਰਿਫਤਾਰੀ ਹੋਣੀ ਬਾਕੀ ਹੈ। ਗਿੱਦੜਬਾਹਾ ਪੁਲਿਸ ਨੂੰ ਦਿੱਤੇ ਬਿਆਨਾਂ ਦੇ ਵਿੱਚ ਬੂਟਾ ਸਿੰਘ ਪੁੱਤਰ ਦਲੀਪ ਸਿੰਘ ਵਾਸੀ ਪਿੰਡ ਮਧੀਰ ਨੇ ਦੱਸਿਆ ਕਿ ਉਹ ਆਪਣੇ ਪੁੱਤਰ ਜਗਰੂਪ ਸਿੰਘ ਦੇ ਸਮੇਤ ਮਿਤੀ ਤੇਈ ਦੋ ਚੌਵੀ ਨੂੰ ਆਪਣੇ ਦੂਜੇ ਪੁੱਤਰ ਬਲਕਾਰ ਸਿੰਘ ਦੇ ਘਰ ਗਏ ਸਨ, ਜਿੱਥੇ ਜਗਰੂਪ ਸਿੰਘ ਜੋ ਕਿ ਬਲਕਾਰ ਸਿੰਘ ਦੇ ਘਰ ਹੀ ਰੁਕ ਗਿਆ, ਤਾਂ ਬਲਕਾਰ ਸਿੰਘ ਦੇ ਪੁੱਤਰ ਸਹਿਜਪ੍ਰੀਤ ਸਿੰਘ ਉਰਫ ਸਹਿਜ ਨੂੰ ਪਤਾ ਸੀ ਕਿ ਤਾਏ ਜਗਰੂਪ ਸਿੰਘ ਦੇ ਬੈਂਕ ਅਕਾਊਂਟ ਦੇ ਵਿੱਚ ਖਾਸੇ ਪੈਸੇ ਨੇ। ਇਸ ਦੇ ਜਿੱਥੇ ਸਹਿਜਪ੍ਰੀਤ ਨੇ ਆਪਣੇ ਤਾਏ ਦੀ ਜਾਨ ਲਈ ਅਤੇ ਉਸ ਤੋਂ ਬਾਅਦ ਉਸ ਨੂੰ ਨਹਿਰ ਦੇ ਵਿੱਚ ਸੁੱਟ ਦਿੱਤਾ।
ਸਰ, ਕੀ ਮਾਮਲਾ ਜਿਹੜਾ ਮਰਡਰ ਦਾ, ਕਿੰਨੇ ਚਿਰ 'ਚ ਟਰੇਸ ਕੀਤਾ ਔਰ ਹੈ ਕੀ, ਕਿਉਂ ਨਹੀਂ ਕੀਤਾ ਜੀ?
ਇਹ ਸਰ ਜਗਰੂਪ ਸਿੰਘ ਏਲੀਅਸ ਰੂਪਾ ਭਾਰੂ ਪਿੰਡ ਦਾ ਰਹਿਣ ਵਾਲਾ ਸੀ। ਇਹ ਤੇ ਤੇਈ ਤਰੀਕ ਨੂੰ ਘਰੋਂ ਗਿਆ ਸੀ। ਉਸ ਤੋਂ ਬਾਅਦ ਇਹਦੀ ਗੁੰਮਸ਼ੁਦਗੀ ਦੀ ਰਪਟ ਅਸੀਂ ਦਰਜ ਕੀਤੀ ਸੀ। ਮਿਤੀ ਪੰਜ ਤਰੀਕ ਨੂੰ ਸਾਨੂੰ ਪਤਾ ਲੱਗਿਆ ਵੀ ਇਸ ਦੇ ਹੀ ਨਾਬਾਲਗ ਭਤੀਜੇ ਨੇ ਇਹਨੂੰ ਕਤਲ ਕਰਕੇ ਨਹਿਰ 'ਚ ਇਹਦੀ ਲਾਸ਼ ਸੁੱਟ ਦਿੱਤੀ ਹੈ, ਰਾਜਸਥਾਨ ਵੱਡੀ ਨਹਿਰ ਹੈ ਜੋ। ਤੇ ਅਸੀਂ ਜਿਹੜਾ ਉਹ ਨਾਬਾਲਗ ਹੈਗਾ ਉਹਨੂੰ ਐਪਰੀਹੈਂਡ ਕਰ ਲਿਆ ਤੇ ਕੋਰਟ 'ਚ ਪੇਸ਼ ਕੀਤਾ ਜੀ।
ਕਿਉਂ ਕੀਤਾ, ਕੀ ਕਾਰਨ ਕੀ ਸੀ ਮਰਡਰ ਕਰਨ ਦਾ ਜੀ?
ਇਹ ਜੀ ਪਲੱਸ ਟੂ 'ਚ ਪੜ੍ਹਦਾ ਸੀ ਬੱਚਾ ਇਹ, ਤੇ ਜਿੱਦਾਂ ਨਾਲ ਦੇ ਇਹਦੇ ਦੋਸਤਾਂ ਨੂੰ ਇਹਨੇ ਕਿਹਾ ਸੀ ਵੀ ਮੈਂ ਆਈਫੋਨ ਨਵਾਂ ਲੈਣਾ, ਨਾਲ ਦੇ ਦੋਸਤ ਇਹਦੇ ਹੁਣ ਇਹਨੂੰ ਤੰਗ ਕਰਦੇ ਸੀ ਪਿਛਲੇ ਇੱਕ ਦੋ ਮਹੀਨਿਆਂ 'ਚੋਂ, ਜਿਵੇਂ ਤਾਨੇ ਮਿਹਣੇ ਦਿੰਦੇ ਸੀ ਵੀ ਦੋ ਮਹੀਨੇ ਹੋ ਗਏ ਤੇਰੇ ਕੋਲ ਆਈਫੋਨ ਨਹੀਂ ਲਿਆ ਗਿਆ। ਇਸ ਤਰ੍ਹਾਂ ਇਹਨੇ ਰਾਤ ਨੂੰ ਬੈਠੇ ਬੈਠੇ ਪਲਾਨ ਕੀਤੀ ਵੀ ਮੇਰੇ ਤਾਏ ਕੋਲ ਪੈਸੇ ਹੁੰਦੇ ਆ, ਇਸ ਕਰਕੇ ਇਹਨੇ ਤਾਏ ਦਾ ਗਲਾ ਘੁੱਟ ਕੇ ਮਾਰ ਕੇ ਉਹਦੀ ਡੈੱਡ ਬੋਡੀ ਹੈ ਜੋ ਨਹਿਰ 'ਚ ਸੁੱਟ ਦਿੱਤੀ ਹੈ ਤੇ ਉਹਦੇ ਖਾਤੇ ਦੇ ਵਿੱਚੋਂ ਪੈਸੇ ਕਢਾ ਕੇ ਇਹਨੇ ਨਵਾਂ ਆਈਫੋਨ ਲੈ ਲਿਆ ਸੀ।
ਕਿੰਨੇ ਪੈਸੇ ਕਿੰਨੇ ਕਢਾਏ, ਕੋਈ ਦੱਸਿਆ ਜੀ?
ਇਹ ਤਕਰੀਬਨ ਉਹਦੇ ਖਾਤੇ 'ਚ ਇੱਕ ਲੱਖ ਤਿੰਨ ਹਜ਼ਾਰ ਰੁਪਏ ਸੀ, ਜਿਹਦੇ ਵਿੱਚੋਂ ਇਹਨੇ ਕਾਫੀ ਪੈਸੇ ਕਢਾ ਕੇ ਆਈਫੋਨ ਲਿਆ।
ਸਰ, ਕੀ ਮਾਮਲਾ ਜਿਹੜਾ ਮਰਡਰ ਦਾ, ਕਿੰਨੇ ਚਿਰ 'ਚ ਟਰੇਸ ਕੀਤਾ ਔਰ ਹੈ ਕੀ, ਕਿਉਂ ਨਹੀਂ ਕੀਤਾ ਜੀ?
ਇਹ ਸਰ ਜਗਰੂਪ ਸਿੰਘ ਏਲੀਅਸ ਰੂਪਾ ਭਾਰੂ ਪਿੰਡ ਦਾ ਰਹਿਣ ਵਾਲਾ ਸੀ। ਇਹ ਤੇ ਤੇਈ ਤਰੀਕ ਨੂੰ ਘਰੋਂ ਗਿਆ ਸੀ। ਉਸ ਤੋਂ ਬਾਅਦ ਇਹਦੀ ਗੁੰਮਸ਼ੁਦਗੀ ਦੀ ਰਪਟ ਅਸੀਂ ਦਰਜ ਕੀਤੀ ਸੀ। ਮਿਤੀ ਪੰਜ ਤਰੀਕ ਨੂੰ ਸਾਨੂੰ ਪਤਾ ਲੱਗਿਆ ਵੀ ਇਸ ਦੇ ਹੀ ਨਾਬਾਲਗ ਭਤੀਜੇ ਨੇ ਇਹਨੂੰ ਕਤਲ ਕਰਕੇ ਨਹਿਰ 'ਚ ਇਹਦੀ ਲਾਸ਼ ਸੁੱਟ ਦਿੱਤੀ ਹੈ, ਰਾਜਸਥਾਨ ਵੱਡੀ ਨਹਿਰ ਹੈ ਜੋ। ਤੇ ਅਸੀਂ ਜਿਹੜਾ ਉਹ ਨਾਬਾਲਗ ਹੈਗਾ ਉਹਨੂੰ ਐਪਰੀਹੈਂਡ ਕਰ ਲਿਆ ਤੇ ਕੋਰਟ 'ਚ ਪੇਸ਼ ਕੀਤਾ ਜੀ।
ਕਿਉਂ ਕੀਤਾ, ਕੀ ਕਾਰਨ ਕੀ ਸੀ ਮਰਡਰ ਕਰਨ ਦੇ?
ਇਹ ਜੀ ਪਲੱਸ ਟੂ 'ਚ ਪੜ੍ਹਦਾ ਸੀ ਬੱਚਾ ਇਹ, ਤੇ ਜਿੱਦਾਂ ਨਾਲ ਦੇ ਇਹਦੇ ਦੋਸਤਾਂ ਨੂੰ ਇਹਨੇ ਕਿਹਾ ਸੀ ਵੀ ਮੈਂ ਆਈਫੋਨ ਨਵਾਂ ਲੈਣਾ, ਨਾਲ ਦੇ ਦੋਸਤ ਇਹਦੇ ਹੁਣ ਇਹਨੂੰ ਤੰਗ ਕਰਦੇ ਸੀ ਪਿਛਲੇ ਇੱਕ ਦੋ ਮਹੀਨਿਆਂ 'ਚੋਂ, ਜਿਵੇਂ ਤਾਨੇ ਮਿਹਣੇ ਦਿੰਦੇ ਸੀ ਵੀ ਦੋ ਮਹੀਨੇ ਹੋ ਗਏ ਤੇਰੇ ਕੋਲ ਆਈਫੋਨ ਨਹੀਂ ਲਿਆ ਗਿਆ। ਇਸ ਤਰ੍ਹਾਂ ਇਹਨੇ ਰਾਤ ਨੂੰ ਬੈਠੇ ਬੈਠੇ ਪਲਾਨ ਕੀਤੀ ਵੀ ਮੇਰੇ ਤਾਏ ਕੋਲ ਪੈਸੇ ਹੁੰਦੇ ਆ, ਇਸ ਕਰਕੇ ਇਹਨੇ ਤਾਏ ਦਾ ਗਲਾ ਘੁੱਟ ਕੇ ਮਾਰ ਕੇ ਉਹਦੀ ਡੈੱਡ ਬੋਡੀ ਹੈ ਜੋ ਨਹਿਰ 'ਚ ਸਿੱਟਤੀ ਹੈ ਤੇ ਉਹਦੇ ਖਾਤੇ ਦੇ ਵਿੱਚੋਂ ਪੈਸੇ ਕਢਾ ਕੇ ਇਹਨੇ ਨਵਾਂ ਆਈਫੋਨ ਲੈ ਲਿਆ ਸੀ।
ਕਿੰਨੇ ਪੈਸੇ ਕਿੰਨੇ ਕਢਾਏ, ਕੋਈ ਦੱਸਿਆ ਜੀ?
ਇਹ ਤਕਰੀਬਨ ਉਹਦੇ ਖਾਤੇ 'ਚ ਇੱਕ ਲੱਖ ਤਿੰਨ ਹਜ਼ਾਰ ਰੁਪਏ ਸੀ, ਜਿਹਦੇ ਵਿੱਚੋਂ ਇਹਨੇ ਕਾਫੀ ਪੈਸੇ ਕਢਾ ਕੇ ਆਈਫੋਨ ਲਿਆ।
ਠੀਕ ਹੈ।